ਜੀ ਅ, ਇੱਕ ਸੁਖਰਾਜ ਸਿੰਘ ਇਸ ਏਲੀਅਸ ਕਾਕਾ ਪੱਡਾ ਵਾਸੀ ਤੋਂ, ਅ, ਵਾਸੀ ਪਿੰਡ ਪੱਡਾ, ਉਹ ਐਫ ਆਈ ਆਰ ਨੰਬਰ ਇਕਾਸੀ ਦੇ ਵਿੱਚ ਬਿਹਾਰ ਤੋਂ ਫੜਿਆ ਸੀਗਾ ਇਹਨੂੰ ਸੱਤਰ ਘੰਟੇ ਦਾ। ਕੁਝ ਮੈਂ ਰੋਂਗ ਵੀ ਹੋ ਸਕਦਾ ਕਿ ਸੱਤਰ ਆਵਰਸ ਦਾ ਉਹਨਾਂ ਨੇ ਟ੍ਰਾਂਜ਼ਿਟ ਰਿਮਾਂਡ ਲਿਆ ਸੀਗਾ ਤੇ ਕੋਰਟ ਵਿੱਚ ਪੇਸ਼ ਕਰਾ ਕੇ ਅ, ਮਾਨਯੋਗ ਅਦਾਲਤ ਸ਼੍ਰੀ ਰਵੀਪਾਲ ਦੀ ਅ, ਜੱਜ ਸਾਹਿਬ ਦੀ ਅਦਾਲਤ ਵਿੱਚ ਬਟਾਲਾ ਪੇਸ਼ ਕਰਵਾ ਕੇ ਚਾਰ ਦਿਨ ਦਾ ਰਿਮਾਂਡ ਲਿਆ ਸੀਗਾ, ਜੋ ਕੱਲ ਸਮਾਪਤ ਹੋ ਜਾਣਾ ਔਰ ਅੱਜ ਤੀਸਰਾ ਦਿਨ ਹੈ। ਔਰ ਰਿਮਾਂਡ ਤੋਂ ਮੈਨੂੰ I have received a call from the family members of the Sukhraj alias Kaka. ਸੁਖਰਾਜ ਕਾਕੇ ਦੇ ਫੈਮਿਲੀ ਮੈਂਬਰ ਤੋਂ ਮੈਨੂੰ ਕਾਲ ਆਈ ਕਿ ਸਾਨੂੰ ਪਤਾ ਲੱਗਾ ਹੈ, ਉਹਨਾਂ ਦਾ ਕੋਈ ਸੋਰਸ ਹੋਏਗਾ, ਪੁਲਿਸ ਵਾਲੇ ਨੇ ਕਿਸੇ ਨੇ ਦੱਸਤਾ ਹੋਊਗਾ ਸਿੰਪਥੀ ਕ੍ਰੀਏਟ ਕਰਕੇ ਕਿ ਇਹ ਕੋਈ ਐਨਕਾਊਂਟਰ ਕ੍ਰੀਏਟ ਕਰਨ ਲੱਗੇ ਨੇ, ਤੁਹਾਡੇ ਬੇਟੇ ਨੂੰ ਮਾਰ ਦੇਣਾ ਇਹਨਾਂ ਨੇ, ਕੋਈ ਇਸ ਤਰ੍ਹਾਂ ਦੀ ਹਲਚਲ ਹੈਗੀ ਅਨਨੈਚੁਰਲ ਜੀ, ਉੱਥੇ ਲੱਗਦਾ ਹੈ ਕਿ ਕੁਝ ਉਹਦੇ ਬਣ ਜਾਣੀ ਇਸ ਤਰ੍ਹਾਂ ਦੀ ਕੋਈ ਘਟਨਾ, ਤੁਸੀਂ ਆਪਣਾ ਪ੍ਰਬੰਧ ਕਰ ਲਓ। ਤੇ ਉਹਨਾਂ ਨੇ ਮੈਨੂੰ ਇਨਫੋਰਮ ਕੀਤਾ ਉਹਨਾਂ ਦੇ ਫੈਮਿਲੀ ਮੈਂਬਰ ਨੇ ਕਿ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਵਕੀਲ ਸਾਹਿਬ ਇਹ ਗੱਲ ਹੈਗੀ ਆ। ਤੇ ਮੈਂ I was coming from the court, ਮੈਂ ਕੋਰਟ ਪ੍ਰੋਸੀਡਿੰਗ ਅਟੈਂਡ ਕਰਕੇ ਕੋਰਟ ਚੋਂ ਆ ਰਿਹਾ ਸੀਗਾ ਤੇ ਮੈਂ ਇਮੀਡੀਏਟਲੀ ਮੈਂ ਅ, ਉੱਥੋਂ ਆ ਰਿਹਾ ਸੀ ਰਸਤੇ 'ਚ ਤੇ ਮੈਂ ਪੱਡਾ ਰ- ਪਿੰਡ ਦੇ ਲਾਗੇ ਦੇਖਿਆ ਕਿ ਐਸਐਚਓ ਖੜੇ ਆ ਸਤਪਾਲ ਸਿੰਘ, ਨਾਲ ਉਹਨਾਂ ਦੇ ਚਾਲੀ ਪੰਜਾਹ ਦੇ ਕਰੀਬ ਮੁਲਾਜ਼ਮ ਹੋਣੇ ਆ, ਉਹ ਖੜੇ ਆ, ਉਹ ਹੋਰ ਵੀ ਪੁਲਿਸ ਆਫੀਸ਼ੀਅਲਸ ਖੜੇ ਨੇ। ਉਹਨਾਂ ਦੇ ਕੋਲ ਮੈਂ ਦਾ- ਜਾ ਕੇ ਦੇਖਿਆ, ਮੈਂ ਕਿਹਾ ਜੀ ਸੁਖਰਾਜ ਕਾਕਾ ਮੈਂ ਮਿਲ ਸਕਦਾ ਉਹਨਾਂ ਨੂੰ ਐਸਐਚਓ ਸਾਹਿਬ?
Police are currently focusing on crowd and traffic management for the ongoing Rath Yatra festival, especially.
ਉਹਨਾਂ ਨੇ ਮੈਨੂੰ ਕਿਹਾ ਜੀ ਸੁਖਰਾਜ ਕਾਕਾ ਤੇ ਡੇਰਾ ਬਾਬਾ Nanak ਹੈ। ਮੈਂ ਕਿਹਾ ਠੀਕ ਹੈ ਜੀ। ਤੇ ਬਟ ਮੈਨੂੰ ਲੱਗਾ ਉੱਥੇ ਕਿ ਉੱਥੇ ਕੋਈ ਘਟਨਾ ਵਾਪਰੀ ਆ ਤੇ ਸੁਖਰਾਜ ਕਾਕੇ ਦਾ ਉਹਨਾਂ ਐਨਕਾਊਂਟਰ ਕਰ ਦਿੱਤਾ। ਪੋਸੀਬਿਲਿਟੀਜ਼ there ਕਿ ਉਹਦੀ ਕੋਈ ਗੋਲੀ ਮਾਰ ਕੇ ਲੱਤ ਲੁੱਤ ਤੇ ਕੋਈ ਨੁਕਸਾਨ ਕਰਤਾ ਹੋਵੇ, ਪੋਸੀਬਿਲਿਟੀਜ਼ there ਕਿ ਉਹਨੂੰ ਮਾਰ ਦਿੱਤਾ ਹੋਵੇ। But the thing is this ਕਿ ਇਹਨਾਂ ਨੇ ਇੱਕ ਸਟੋਰੀ ਕਨ ਕ੍ਰੀਏਟ ਕੀਤੀ ਵੀ ਇੱਥੋਂ ਲੈ ਕੇ। ਫਿਰ ਮੈਂ ਕਿਹਾ ਪੁੱਛਿਆ ਜੀ ਮੈਂ ਉਹਨੂੰ ਮਿਲਣਾ ਚਾਹੁੰਦਾ, ਕਿੱਥੇ ਹੈ ਜੀ? ਸੈਕਸ਼ਨ ਅਠੱਤੀ ਦੇ ਤਹਿਤ ਮੇਰਾ ਰਾਈਟ ਹੈਗਾ ਮੈਂ ਮਿਲਣਾ ਉਹਨੂੰ। ਉਹ ਕਹਿੰਦੇ ਜੀ ਤੁਸੀਂ ਡੇਰੇ ਬਾਬਾ ਨਾਨਕ ਪੁਲਿਸ ਸਟੇਸ਼ਨ ਚਲੇ ਜਾਓ। ਇੱਥੇ ਮੈਂ ਆਇਆ, ਇੱਥੇ ਇਹਨਾਂ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਤੇ ਉਸ ਤੋਂ ਬਾਅਦ ਇੱਥੇ ਜਿਹੜੇ ਆਫੀਸਰ ਸੀਗੇ ਉਹਨਾਂ ਨੇ ਕਿਹਾ ਜੀ ਨਹੀਂ ਵਕੀਲ ਸਾਹਿਬ, you have no right to meet your client. ਮੈਂ immediately I talk to my associate advocate, ਉਹਨੇ ਇਮੀਡੀਏਟਲੀ ਮੇਲ ਤਿਆਰ ਕੀਤੀ ਤੇ immediately shared with the Honourable Chief Justice of Punjab and Haryana High Court, ਮਾਨਯੋਗ ਸੈਸ਼ਨ ਜੱਜ ਸਾਹਿਬ ਨਾਲ ਗੁਰਦਾਸਪੁਰ ਤੇ ਹੋਰ ਵੀ ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਨਾਲ ਜਿਹੜੇ ਆ ਉਹਨਾਂ ਨਾਲ ਆਪਾਂ ਇਮੀਡੀਏਟਲੀ ਇਨਫੋਰਮੇਸ਼ਨ ਸ਼ੇਅਰ ਕੀਤੀ, ਕਿਉਂਕਿ ਇਹਨਾਂ ਨੇ ਹੁਣ ਰਪਟ ਪਾਣੀ ਹੈ ਕੋਈ ਨਾ ਕੋਈ ਵੀ ਇਸ ਤਰ੍ਹਾਂ ਕਰਕੇ ਇਦਾਂ ਸਟੋਰੀ ਕ੍ਰੀਏਟ ਕਰਨੀ ਹੈ। Well before creating that particular story, we already have informed to the Honourable High Court, ਉਹਨਾਂ ਦੇ ਸੀਨੀਅਰ ਆਫੀਸਰਸ ਨੂੰ ਸਾਰਿਆਂ ਨੇ ਇਨਫੋਰਮ ਕਰਤਾ ਵੀ ਇਸ ਤਰ੍ਹਾਂ ਕਰ ਰਹੇ ਨੇ। ਹੁਣ ਮੇਰੀ ਮੇਰੀ ਇੱਕ ਇਹ ਸਾਰਿਆਂ ਨੂੰ ਇੱਕ ਅਪੀਲ ਹੈ ਵੀ ਤੁਸੀਂ ਇੱਕ ਚੀਜ਼ ਨੂੰ ਆਪਣੇ ਲੈਵਲ ਤੇ ਸੈਲਫ ਐਨਾਲਾਈਜ਼ ਕਰੋ ਕਿ ਇਸ ਤਰ੍ਹਾਂ ਹੁੰਦਾ ਕਿ ਚਾਲੀ ਪੰਜਾਹ ਮੁਲਾਜ਼ਮ ਖੜੇ ਹੋਣ ਤੇ ਇੱਕ ਦੋਸ਼ੀ ਜਿਹੜਾ ਉਹ ਭੱਜੇ ਉਹਨਾਂ ਕੋਲੋਂ ਤੇ ਗੋਲੀ ਲੱਤ 'ਚ ਹੀ ਵੱਜੇ ਉਹਦੇ, ਤੇ ਔਰ ਚਾਲੀ ਪੰਜਾਹ ਮੁਲਾਜ਼ਮ ਵੀ ਉਹ ਕਮਾਂਡੋ ਵਾਲੇ ਜਿਹੜੇ ਵੈਲ ਟ੍ਰੇਨਡ ਮੁਲਾਜ਼ਮ ਨੇ, ਜਿਨ੍ਹਾਂ ਦੀ ਰਨਿੰਗ ਵੀ ਬਾਕੀਆਂ ਨਾਲੋਂ ਜ਼ਿਆਦਾ, ਦੌੜ ਵੀ ਜ਼ਿਆਦਾ ਵਾ। ਤੇ ਇਹਨਾਂ ਨੇ ਇੱਕ ਸਟੋਰੀ ਕ੍ਰੀਏਟ ਕੀਤੀ ਆ। They just want to get the appreciation from the seniors, nothing else. ਜਿਹੜੇ ਐਰਿੰਗ ਆਫੀਸ਼ੀਅਲਸ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ as per law we will avail the remedies. ਆਪਾਂ ਰੈਮੇਡੀਜ਼ ਅਵੇਲ ਕਰਾਂਗੇ, ਆਨਰੇਬਲ ਹਾਈ ਕੋਰਟ 'ਚ ਪਟੀਸ਼ਨ ਫਾਈਲ ਕਰਾਂਗੇ ਔਰ I have created a evidence. ਮੈਂ ਉੱਥੇ ਮੌਕੇ ਦੀ ਵੀ ਵੀਡੀਓਗ੍ਰਾਫੀ ਕੀਤੀ, ਮੇਰੇ ਕੋਲ ਹੈਗੀ ਹੈ। ਮੈਂ ਇੱਥੇ ਆ ਕੇ ਵੀਡੀਓਗ੍ਰਾਫੀ ਕੀਤੀ ਹੈ, ਉਹ ਵੀ ਮੇਰੇ ਕੋਲ ਹੈਗੀ ਹੈ। ਮੇਰੀ ਵੀ ਇਹਨਾਂ ਨੇ ਕੀਤੀ ਹੈ ਪੁਲਿਸ ਵਾਲਿਆਂ ਨੇ।
ਇਹਨਾਂ ਦੱਸਿਆ ਤੁਹਾਨੂੰ
ਮੰਨਿਆ ਕਿ
ਇਹਨਾਂ ਮੈਨੂੰ ਹਜੇ ਤੱਕ ਕੁਝ ਨਹੀਂ ਦੱਸਿਆ। ਆ ਤੁਹਾਡੇ ਸਾਹਮਣੇ ਆ ਵੀ ਸੁਖਰਾਜ ਕਾਕਾ ਕਿੱਥੇ ਆ। ਇਹ ਆਪਾਂ ਡੇਰਾ ਬਾਬਾ ਨਾਨਕ ਥਾਣੇ ਦੇ ਬਾਹਰ ਖੜੇ ਆ। ਡੇਰਾ ਬਾਬਾ ਨਾਨਕ ਥਾਣੇ ਵਾਲੇ ਰਿਮਾਂਡ ਲੈ ਕੇ ਆਏ ਨੇ। ਇਹਨਾਂ ਨੇ ਮੇਰੇ ਕਲਾਇੰਟ ਨੂੰ ਮੈਨੂੰ ਮਿਲਾਇਆ।
ਕਿਸ ਤਰ੍ਹਾਂ ਪਤਾ ਲੱਗਾ ਕਿ ਉਹਦੇ ਲੱਤ ਗੋਲੀ ਵੱਜੀ ਹੈ?
ਮੈਂ from my personal experience I am telling you ਕਿ ਸਟੋਰੀ ਜਿਹੜੀ ਹੁੰਦੀ ਨਾ ਐਫ ਆਈ ਆਰ ਦੇ ਵਿੱਚ ਉਹੀ ਹੁੰਦੀ ਹੈ। ਜਿਸ ਤਰ੍ਹਾਂ ਇੱਧਰ ਨੂੰ ਜਾ ਰਹੇ ਸੀ, ਉੱਥੇ ਕਰਕੇ ਅਸੀਂ ਰਿਕਵਰੀ ਕਰਨ ਚੱਲੇ ਸੀ ਤੇ ਉਹ ਬੰਦਾ ਇਦਾਂ ਇਦਾਂ ਕਰਕੇ ਐ ਹੋ ਗਿਆ ਤੇ ਇੱਥੇ ਜਾ ਕੇ ਹੀ ਗੋਲੀ ਮਾਰਤੀ। ਤੇ ਵੇਖੋ, ਅਜੇ ਤੱਕ ਮੈਂ ਮੇਰੇ ਕੋਲ ਕੋਈ ਵਰਸ਼ਨ ਤੇ ਨਹੀਂ ਆਇਆ, ਨਾ ਮੇਰੀ ਕਿਸੇ ਨਾਲ ਗੱਲ ਨਹੀਂ ਹੋਈ।
ਕਿ ਕਿਸ ਕੇਸ ਕਿਸ ਕੇਸ ਵਿੱਚ ਕਿਸ ਕੇਸ 'ਚ ਰਿਮਾਂਡ ਤੇ ਲਿਆਂਦਾ ਹੋਇਆ ਹੈ?
ਇਹ 'ਚ ਵੀ ਇਦਾਂ ਹੀ ਹੋਊਗਾ। ਇਹਨੂੰ ਇਕਾਸੀ number F I R ਇਕਾਸੀ of ਦੋ ਹਜ਼ਾਰ ਪੱਚੀ, police station Dera Baba Nanak, under section ਇੱਕ ਸੌ ਨੌਂ ਆਫ ਬੀ ਐਨ ਐਸ ਇਹਦੇ ਚ ਲਿਆਂਦਾ ਔਰ ਰਿਮਾਂਡ ਤੇ ਲਿਆਂਦਾ ਐਸ ਪਰ ਲਾ। ਚਲੋ ਠੀਕ ਹੈ, ਜੋ ਅ, ਜੱਜ ਸਾਹਿਬ ਨੇ ਰਿਮਾਂਡ ਦਿੱਤਾ ਹੈ ਚਾਰ ਦਿਨ ਦਾ, ਕੱਲ ਉਹਦਾ ਸਮਾਪਤ ਹੋ ਜਾਣਾ। ਜੋ ਪ੍ਰੋਸੀਡਿੰਗ, ਜੋ ਇੰਟਰੋਗੇਸ਼ਨ ਕਰਨੀ ਉਹ ਕਰਨ। ਅਦਾਲਤਾਂ ਬਣੀਆਂ ਨੇ, ਅਦਾਲਤਾਂ ਨੇ ਫੈਸਲੇ ਦੇਣੇ ਨੇ ਕਿ ਕੋਈ ਬੰਦਾ ਦੋਸ਼ੀ ਹੈ ਜਾਂ ਨਿਰਦੋਸ਼ ਹੈ। ਆਪਾਂ ਬੀਇੰਗ ਐਜ਼ ਐਡਵੋਕੇਟ ਆਪਣੇ ਕਲਾਇੰਟ ਨੂੰ ਰਿਪਰੈਜ਼ੈਂਟ ਕਰਨਾ ਹੈ, ਚਾਹੇ ਉਹ ਗਲਤ ਹੈ, ਚਾਹੇ ਉਹ ਸਹੀ ਹੈ। ਆਪਾਂ ਨੂੰ ਰਿਪਰੈਜ਼ੈਂਟ ਨਹੀਂ, ਦੇਖੋ, ਇਸ ਤਰ੍ਹਾਂ ਸੀਗਾ ਜੀ, ਇਹ ਪਟ- ਪਟਨਾ ਸਾਹਿਬ ਤੋਂ ਜਾ ਕੇ ਫੜ ਕੇ ਲਿਆਏ ਸੀਗੇ।
ਉਹਨਾਂ ਨੇ ਖੁਦ ਸਰੈਂਡਰ ਕੀਤਾ ਸੀ ਜਾਂ ਗ੍ਰਿਫਤਾਰੀ ਕੀਤੀ ਇਹਨਾਂ ਨੇ ਕਿਤੇ ਜਾ ਕੇ? ਜੀ।
As my client informed me ਕਿ ਪਟਨਾ ਸਾਹਿਬ ਤੋਂ ਫੜ ਕੇ ਲਿਆਏ ਸੀਗੇ ਤੇ ਉੱਥੇ ਉਸ ਤੋਂ ਬਾਅਦ ਫੜ ਕੇ ਲਿਆਉਣ ਤੋਂ ਬਾਅਦ ਸੱਤਰ ਘੰਟੇ ਦਾ ਟ੍ਰਾਂਜ਼ਿਟ ਰਿਮਾਂਡ ਸੀਗਾ, ਉਸ ਤੋਂ ਬਾਅਦ ਚਾਰ ਦਿਨ ਦਾ ਇਹ ਰਿਮਾਂਡ ਸੀਗਾ।
ਉਹ ਹੋ ਗਈ ਗੱਲ।
ਓਕੇ।
ਅੱਗੇ ਅੱਗੇ ਦੱਸੋ ਤੁਸੀਂ ਕਿ ਫੇਕ ਹੈ ਕੋਈ
ਸਰ, ਤੁਹਾਨੂੰ ਲੱਗਦਾ ਫੇਕ ਐਨਕਾਊਂਟਰ ਕੀਤਾ ਗਿਆ ਵਾ ਤੁਹਾਡੇ ਹਿਸਾਬ ਨਾਲ?
ਬਿਲਕੁਲ ਫੇਕ ਐਨਕਾਊਂਟਰ ਹੈ ਜੀ। Do you believe ਕਿ ਇੱਕ ਬੰਦਾ ਸਲਾਖਾਂ ਦੇ ਪਿੱਛੇ ਹੋਵੇ, ਹਵਾਲਾਤ ਦੇ ਵਿੱਚ ਹੋਵੇ ਤੇ ਉਹ ਬੰਦਾ ਚਾਲੀ ਪੰਜਾਹ ਮੁਲਾਜ਼ਮਾਂ ਦੇ ਵਿੱਚੋਂ ਭੱਜਿਆ? ਦੇਖੋ ਤੁਸੀਂ ਬਾਹਰ ਐਸਾ ਵੱਡੀ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ।
ਹੂੰ।
ਆਪਣਾ ਕੈਮਰਾ ਦੇਖੋ, ਇੱਧਰ ਦੇਖੋ। ਇਹ ਨਾਰਮਲ ਦਿਨਾਂ 'ਚ ਤੇ ਨਹੀਂ ਖੜੀ ਹੁੰਦੀ, ਅੱਜ ਹੀ ਕਿਉਂ ਖੜੀ ਹੈ? ਅੱਜ ਕਿਉਂ ਖੜੀ ਹੈ? Some special some circumstances are there. These are the compelling circumstances ਜਿਹੜੀਆਂ ਸਾਨੂੰ ਬਲੀਵ ਕਰਨ ਲਈ ਮਜਬੂਰ ਕਰ ਰਹੇ ਨੇ ਕਿ ਇਦਾਂ ਕੁਛ ਨਾ ਕੁਛ ਕਾਰਵਾਈ ਪਹਿਲਾਂ ਤੋਂ ਹੀ ਗਿਣੀ ਮਿਥੀ ਹੈਗੀ ਆ।
ਹੁਣ ਹੁਣ ਨੈਕਸਟ ਕੀ ਤੁਹਾਡੀ ਨੈਕਸਟ ਸਟੈਪ?
ਨੈਕਸਟ ਸਟੈਪ ਇਹ ਹੈਗਾ ਕਿ we will move to the Honourable Punjab and Haryana High Court, Chandigarh. ਇਹ ਪੰਜ ਕੁ ਸਾਢੇ ਪੰਜ ਵਜੇ ਨਾਲ ਮੈਨੂੰ ਇੰਟੀਮੇਸ਼ਨ ਮਿਲੀ ਸੀਗੀ ਵੀ ਇਸ ਤਰ੍ਹਾਂ ਕਰਨ ਲੱਗੇ ਆ। ਉਹ ਟਾਈਮ ਲੰਘ ਗਿਆ ਸੀ ਕੋਰਟ ਦਾ। ਆਪਾਂ ਮੇਲਸ, ਈਮੇਲਸ ਥਰੂ ਇਨਫੋਰਮ ਕੀਤਾ ਹੈ, ਹੋਰ ਵੀ ਜੋ ਸਾਡੇ ਸੋਰਸ ਸੀਗੇ ਆਪਾਂ ਇਨਫੋਰਮ ਕੀਤਾ ਵਾ ਤੇ by tomorrow we will file the petition before the Honourable High Court and as per law ਜੋ ਵੀ ਇਹਨਾਂ ਦੇ ਉੱਪਰ ਐਕਸ਼ਨ ਹੋਏਗਾ, ਅ, ਜੋ ਵੀ ਹੋ ਸਕਦਾ ਹੋਏਗਾ, whatever evidence we have collected, ਆਪਾਂ ਉਹਨੂੰ ਜਿਹੜਾ ਵਾ ਕਲੈਕਟਿਵਲੀ ਜਿਹੜਾ ਵਾ we will try to get the results and ਜੋ ਵੀ ਕਲਪ੍ਰਿਟ ਹੋਏਗਾ ਇਹਦੇ ਵਿੱਚ, ਕੋਈ ਮੁਲਾਜ਼ਮ ਹੋਏਗਾ, we will do our best ਕਿ ਉਹ he should be behind the bars.
ਠੀਕ ਹੈ,
Okay, thank you.
ਕੀ ਗੱਲ ਹੋਈ?
ਆਪਾਂ ਸਹੀ ਸਲਾਮਤ ਪਟਨਾ ਸਾਹਿਬ ਤੋਂ ਫੜੇ ਗਏ ਸੀ। ਇਹਨਾਂ ਨੇ ਗ੍ਰਿਫਤਾਰ ਕਰਕੇ ਉੱਥੋਂ ਲਿਆਂਦਾ ਸਾਨੂੰ।
ਤੁਹਾਨੂੰ
ਇੱਥੇ ਵੀ ਸਹੀ ਸਲਾਮਤ ਆਇਆ ਸੀ। ਹਾਂਜੀ, ਅੱਜ ਮਤਲਬ ਕਿ ਕੱਲ ਅੱਜ ਤੋਂ ਉਸ ਟਾਈਮ ਮਤਲਬ ਕਿ ਸਾਨੂੰ ਥੋੜਾ ਆਪਾਂ ਇੱਥੇ ਧਿਆਨ ਰੱਖਿਆ ਸੀ ਇਹਨਾਂ ਦਾ। ਦੋ ਤਿੰਨ ਦਿਨ ਤੋਂ ਆਪਾਂ ਇਹਨਾਂ ਦੀ ਮਤਲਬ ਕਿ ਤਿਆਰੀ ਕਰਦੇ ਸੀ, ਦੇਖਦੇ ਸੀ ਕਿ ਮਤਲਬ ਕਿ ਕਿੱਥੇ ਖੜਦੇ ਇਹਨੂੰ, ਕਿੱਥੇ ਨਹੀਂ ਖੜਦੇ।
ਹੂੰ
ਤੇ ਅੱਜ ਵੀ ਆਪਾਂ ਰੋਟੀ ਲੈ ਕੇ ਆਏ, ਮੈਂ ਤੇ ਮੇਰੀ ਮੰਮੀ, ਤੇ ਸਾਨੂੰ ਇਹ ਸਾਡੇ ਸਾਹਮਣੇ ਇੱਥੋਂ ਲੈ ਕੇ ਗਏ ਆ। ਹਾਂਜੀ, ਤੇ ਹਾਂ ਆਪਾਂ ਪੁੱਛਦੇ ਵੀ ਰਹੇ ਆ ਕਿੱਥੇ ਖੜਨਾ, ਕਿੱਥੇ ਨਹੀਂ, ਪਰ ਸਾਨੂੰ ਇਦਾਂ ਤਾਂ ਕੁਝ ਵੀ ਨਹੀਂ ਦੱਸਿਆ ਹੈਗਾ ਇਹਨਾਂ ਨੇ। ਤੇ ਬਾਅਦ ਵਿੱਚ ਮੈਨੂੰ ਕਹਿੰਦੇ ਜਿੰਨੇ ਮੁਲਾਜ਼ਮ ਆ, ਸਾਰਿਆਂ ਦਰਵਾਜ਼ੇ ਢੋਹ ਲਿਆ। ਆਪਾਂ ਪੁੱਛਦੇ ਰਹੇ ਆ ਇਹਨਾਂ ਨੂੰ ਕਿੱਥੇ ਖੜਨਾ, ਕਿੱਥੇ ਖੜਨਾ, ਇਹਨਾਂ ਨੇ ਕੁਝ ਵੀ ਨਹੀਂ ਸਾਨੂੰ ਦੱਸਿਆ ਹੈਗਾ।
ਤੁਹਾਨੂੰ ਕੀ ਹੁਣ ਕੀ ਕਿਹਨੇ ਦੱਸਿਆ ਵੀ ਕੋਈ ਵਾਰਦ ਗੱਲ ਹੋਈ ਹੈ?
ਆਪਾਂ ਨੇ ਮਿਨੀ ਕਿ ਥੋੜੀ ਸ਼ੋਅ ਮਿਲੀ ਸੀ ਕਿ ਮਤਲਬ ਕਿ ਇਹਨਾਂ ਦਾ ਐਨਕਾਊਂਟਰ ਕਰ ਦੇਣਾ ਆ। ਹਾਂਜੀ, ਆਪਾਂ ਤੁਰੰਤ ਇੱਥੇ ਹੀ ਬੈਠੇ ਹੋਏ ਸੀ ਤੇ ਆਪਾਂ ਸਾਰੇ ਫੈਮਿਲੀ ਨੂੰ ਹੀ, ਆਪਾਂ ਜਿੰਨੇ ਮੇਰੇ ਪਿੰਡ ਵਾਲੇ ਆ, ਆਪਾਂ ਸਾਰੇ ਇੱਥੇ ਹੀ ਆ ਕੇ ਖੜ ਗਏ ਸੀ ਤੇ ਆਪਾਂ ਉੱਥੇ ਜਾ ਕੇ ਦੇਖਿਆ ਤੇ ਜਿੰਨੇ ਵੀ ਮੁਲਾਜ਼ਮ ਸੀ ਸਾਡੇ ਲਾਗੋਂ ਦੀ ਲੰਘੇ, ਸਿਰਫ ਐਂਬੂਲੈਂਸ ਨਹੀਂ ਆਈ ਸਾਡੇ ਮਗਰ। ਬਾਕੀ ਸਾਰੇ ਆਪਾਂ ਆਪਣੀ ਅੱਖੀ ਕੰਨੀ ਦੇਖੇ, ਮੁਲਾਜ਼ਮ ਵੀ ਸਾਰੇ ਦੇਖੇ ਆ ਤੇ ਸਿਵਲ 'ਚ ਵੀ, ਯੂਨੀਫਾਰਮ 'ਚ ਵੀ ਸਾਰੀਆਂ ਗੱਡੀਆਂ ਸਾਡੇ ਲਾਗੋਂ ਦੀ ਲੰਘੀ ਹੋਈਆਂ ਆ ਤੇ ਸਿਰਫ
ਜੋ ਜਦੋਂ ਪਤਨਾ ਸਾਹਿਬ ਤੋਂ ਅ, ਫੜਿਆ, ਤੁਸੀਂ ਨਾਲ ਸੀ?
ਹਾਂਜੀ, ਬਿਲਕੁਲ ਆਪਾਂ।
ਇੱਕ ਨਾ ਮੁਕੱਦਮਾ ਨੰਬਰ ਇਕਿਆਸੀ ਦਰਜ ਹੋਇਆ ਸੀ ਸਾਡੇ ਥਾਣੇ ਵਿੱਚ। ਉਹਦੇ ਵਿੱਚ ਸੁਖਰਾਜ ਸਿੰਘ ਕਾਕਾ ਸਾਨੂੰ ਬਲਕਾਰ ਸਿੰਘ ਵਾਸੀ ਪੱਡੇ ਦਾ, ਜਿਹੜਾ ਜਿ- ਇਹ ਉਹਦੇ ਖਿਲਾਫ ਮੁਕੱਦਮਾ ਦਰਜ ਸੀ ਤੇ ਐਸਆਈ ਕੈਲਾਸ਼ ਚੰਦਰ ਪਿਸਟਲ ਦੀ ਰਿਕਵਰੀ ਕਰਨ ਵਾਸਤੇ ਇਹ ਪੱਡੇ ਵਾਲੀ ਨਹਿਰ ਤੇ ਗਿਆ ਸੀ। ਜਦੋਂ ਰਿਕਵਰੀ ਕਰਕੇ ਤੇ ਵਾਪਸ ਆਉਣ ਲੱਗੇ ਤਾਂ ਇਹਨੇ ਸੁਖਰਾਜ ਕਾਕੇ ਨੇ ਗੱਡੀ 'ਚੋਂ ਛਾਲ ਮਾਰਤੀ, ਜਿਹਦਾ ਕਰਕੇ ਇਹਨੂੰ ਸੱਟ ਲੱਗ ਗਈ ਆ ਤੇ ਐਸਆਈ ਕੈਲਾਸ਼ ਚੰਦਰ ਜਿਹੜਾ ਵਾ ਇਹਨੂੰ ਲੈ ਕੇ ਇੱਥੇ ਅਹ ਆਪਣਾ ਹਸਪਤਾਲ ਇਹਨੂੰ ਦਾਖਲ ਕਰਵਾਤਾ ਨੇ।
ਐਡਵੋਕੇਟ ਆਏ ਸੀ, ਉਹਨਾਂ ਵੱਲੋਂ ਅਹ, ਹੋਏ ਸੀ ਪੇਸ਼। ਉਹ ਕਹਿੰਦੇ ਆ ਕਿ ਕਿ ਉਹਨਾਂ ਨੇ ਦੋਸ਼ ਲਾਇਆ ਕਿ ਜੋ ਕਹਿਣਾ ਕਿ ਇਹ ਜਿਹੜਾ ਪੁਲਿਸ ਨੇ ਮੁਕਾਬਲਾ ਗੋਲੀ ਗੋਲੀ ਮਾਰੀ ਹੈ।
ਨਹੀਂ, ਕੋਈ ਗੋਲੀ ਨਹੀਂ ਮਾਰੀ।
ਗੋਲੀ ਨਹੀਂ ਮਾਰੀ। ਸੱਟ ਕਿੱਥੇ ਲੱਗੀ ਹੈ ਜੀ?
ਸੱਟ ਉਹਦੀ ਲੱਤ ਤੇ ਲੱਗੀ।
ਲੱਤ ਤੇ ਲੱਗੀ ਹੈ। ਤੇ ਹੁਣ ਇਸ ਵੇਲੇ ਦੋਸ਼ੀ ਕਿੱਥੇ?
ਲੱਸੀ ਵਾਲੇ ਹਸਪਤਾਲ।
ਹਸਪਤਾਲ ਹੈ। ਤੇ ਮੁਕੱਦਮਾ ਜਿਹੜੇ ਮੁਕੱਦਮੇ ਚ ਲਿਆਂਦਾ, ਉਹ ਕਿਹੜਾ ਮੁਕੱਦਮਾ ਸੀ?
ਸਰ ਇਹ ਤੋਂ ਪਹਿਲਾਂ
ਉਹ ਇਕਿਆਸੀ ਨੰਬਰ ਮੁਕੱਦਮਾ ਸੀ ਉਹ ਉਹ ਆਪਣਾ, ਤੇ ਹੁਣ ਜਿਹੜਾ ਇਹਨੇ ਹੁਣ ਭੱਜਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਸੰਬੰਧ 'ਚ ਵੱਖਰਾ ਮੁਕੱਦਮਾ ਇੱਥੇ ਦਰਜ ਕਰਨ ਲੱਗੇ ਆ, ਕਰਨ ਲਏ ਆ।
ਸਰ, ਇਹ ਤੋਂ ਪਹਿਲਾਂ ਵੀ ਕੋਈ ਮਾਮਲਾ ਕੋਈ ਦਰਜ ਹੈ?
ਇਹਦੇ ਖਿਲਾਫ ਤਿੰਨ ਮੁਕੱਦਮੇ ਸਾਡੇ ਥਾਣੇ 'ਚ ਹੁਣ ਦਰਜ ਆ, ਜਿਨ੍ਹਾਂ ਦੇ ਵਿੱਚ ਇਹਦੀ ਗ੍ਰਿਫਤਾਰੀ ਪੈਣੀ ਆ, ਤੇ ਇਹ ਤੋਂ ਪਹਿਲਾਂ ਸੱਤ ਅੱਠ ਮੁਕੱਦਮੇ ਪਹਿਲਾਂ ਦਰਜ ਦਿੱਤੇ।
ਸਰ, ਜਿਹੜੇ ਇਕਿਆਸੀ ਨੰਬਰ ਮੁਕੱਦਮਾ 'ਚ ਕਿੰਨੇ ਬੰਦੇ ਜਿਹੜੇ ਨਾਮਜ਼ਦ ਕੀਤੇ ਤੇ ਕਿੰਨੇ ਦੀ ਗ੍ਰਿਫਤਾਰੀ ਹੋ ਚੁੱਕੀ ਹੈ?
ਇਹਦੇ ਵਿੱਚ ਨੌ ਬੰਦੇ ਟੋਟਲ, ਉਹਨਾਂ ਵਿੱਚੋਂ ਇੱਕ ਇਹੀ ਗ੍ਰਿਫਤਾਰ ਵਾ ਤੇ ਬਾਕੀਆਂ ਦੀ ਕਰ ਰਹੇ ਆ।
ਸੁਖਰਾਜ ਸਿੰਘ ਕਾਕੇ ਦੀ ਮਾਤਾ ਨੂੰ ਵੀ ਕੀਤਾ ਅਰੈਸਟ?
ਅਰੈਸਟ ਕਰ ਲੈਣਾ ਜੀ, ਅੱਜ ਕਰਾਂਗੇ ਅਰੈਸਟ, ਉਹਦੀ ਗ੍ਰਿਫਤਾਰੀ ਪਾਣੀ ਇਸੇ ਕੇਸ 'ਚ ਹੀ।
ਕਿਸ ਕੇ ਇਸ ਕੇਸ 'ਚ ਇਕਿਆਸੀ ਨੰਬਰ।
ਹਮ, ਹਾਂਜੀ, ਇਹ 'ਚ ਹਾਂ ਨਾਮਜ਼ਦ ਆ।
ਠੀਕ ਹੈ, ਧੰਨਵਾਦ।
Thank you.
ਇੰਨੀ।